ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਦਾ ਸਵਾਗਤ ਹੈ ਜੀ। ਹੈਪੀ ਸੈਟਰਡੇ, ਵੀਕਐਂਡ ਹੈ ਜੀ, ਸੈਕਿੰਡ ਸੈਟਰਡੇ ਸੰਡੇ ਹੋਲੀਡੇਜ਼ ਹੈ, ਸਾਰੇ ਇੰਜੋਏ ਕਰ ਰਹੇ ਹੋਣੇ ਆਪਣਾ ਵੀਕਐਂਡ। ਤਾਂ ਆਪਾਂ ਆਫਰ ਲੈ ਕੇ ਆਏ ਹਾਂ ਜੀ, ਸਿਰਫ ਲਿਮਟਿਡ ਸਮੇਂ ਦੇ ਲਈ ਹੈ ਤੇ ਲਿਮਟਿਡ ਜਿਹਾ ਸਟਾਕ ਹੈ। 698 ਦੇ 2 ਸੂਟ, ਹਾਂਜੀ, ਬਾਈ 1 ਗੈਟ 1 ਦਾ ਸਿੰਗਲ ਸੂਟ ਦਾ ਪ੍ਰਾਈਸ 698 ਸੀਗਾ, ਹੁਣ 698 ਦੇ ਤੁਹਾਨੂੰ ਦੋ ਮਿਲਣਗੇ। ਕਾਟਨ ਦੇ ਸੂਟ ਰਹਿਣ ਵਾਲੇ ਹੈਗੇ, 2.5 metre shirt, 2.5 metre dupatta and bottom, ਠੀਕ ਹੈ। ਜਿਨ੍ਹਾਂ ਨੇ ਵੀ ਆਰਡਰ ਕਰਨੇ ਜਲਦੀ ਕਰ ਸਕਦੇ ਹੈਗੇ, ਕਿਉਂਕਿ ਲਿਮਟਿਡ ਜਿਹਾ ਸਟਾਕ ਹੈਗਾ, ਬਹੁਤ ਜਲਦੀ ਖਤਮ ਹੋ ਜਾਂਦੇ ਨੇ ਇਹ ਵਾਲੇ ਸੂਟਸ। ਕਾਟਨ ਦੇ ਸੂਟ ਹੈ ਜੀ, ਕਿਤੇ ਵੀ ਵੀਅਰ ਕਰ ਸਕਦੇ ਹੋ ਜੀ। ਇੰਨੇ ਪ੍ਰਾਈਸ ਵਿੱਚ ਤੁਸੀਂ ਘਰੇ ਵੀ ਵੀਅਰ ਕਰ ਸਕਦੇ ਹੋ, ਇੰਨੇ ਸੋਹਣੇ ਸੂਟ ਘਰ ਵੀ ਵੀਅਰ ਕਰ ਸਕਦੇ ਹੋ। ਕਾਟਨ ਦੇ ਸੂਟਸ ਹੈਗੇ, ਬਹੁਤ ਸੋਹਣੇ ਪ੍ਰਿੰਟ ਨੇ। ਤਾਂ ਜਿਨ੍ਹਾਂ ਨੇ ਵੀ ਲੈਣੇ ਹੋਣ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਜੋ ਨੰਬਰ ਸਕਰੀਨ ਤੇ ਦਿੱਤਾ ਹੋਇਆ ਉਸ ਤੇ ਮੈਸੇਜ ਕਰਕੇ ਜਾਂ WhatsApp ਤੇ ਮੇਰੇ ਨਾਲ ਕੰਟੈਕਟ ਕਰਕੇ ਪੂਰੀ ਇਨਫੋਰਮੇਸ਼ਨ ਤੁਸੀਂ ਲੈ ਸਕਦੇ ਹੋ, ਆਪਣਾ ਆਰਡਰ ਪਲੇਸ ਕਰ ਸਕਦੇ ਹੈਗੇ ਹੋ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ ਜੀ, ਪੇਮੈਂਟ ਪਹਿਲਾਂ ਹੀ ਕਰਨੀ ਪਊਗੀ ਐਡਵਾਂਸ ਦੇ ਵਿੱਚ। ਗੂਗਲ ਪੇ, ਫੋਨਪੇ, ਪੇਟੀਐਮ ਤੁਸੀਂ ਕਰ ਸਕਦੇ ਹੈਗੇ ਹੋ। ਇਹਨਾਂ ਸੂਟ ਦੀ ਡਾਇਰੈਕਟ, ਕੀ ਕਹਿੰਦੇ ਹੁੰਦੇ ਆ ਉਹ, ਸੌਰੀ, ਡਾਇਰੈਕਟ ਪੋਸਟਿੰਗ ਹੋ ਰਹੀ ਹੈ ਐਂਡ ਤੁਸੀਂ ਮੈਨੂੰ WhatsApp ਤੇ ਕੰਟੈਕਟ ਕਰ ਸਕਦੇ ਹੈਗੇ ਹੋ ਤੇ ਉੱਥੇ ਵੀ ਆਪਣੀ ਪੋਸਟਿੰਗ ਤੁਸੀਂ ਦੇਖ ਸਕਦੇ ਹੈਗੇ ਹੋ, ਜੋ ਵੀ ਨਿਊ ਕਲੈਕਸ਼ਨ ਆ ਰਹੀ ਹੈਗੀ ਹੈ। ਲਿਮਟਿਡ ਸਮੇਂ ਦੇ ਲਈ ਹੈਗੀ ਹੈ ਜੀ ਇਹ ਆਫਰ, ਠੀਕ ਹੈ। ਜੋ ਇਸ ਦੀ ਬੁਕਿੰਗ ਵੀ ਹੈ ਡਾਇਰੈਕਟ ਹੋ ਰਹੀ ਹੈ। ਤੁਸੀਂ ਆਪਣਾ ਐਡਰੈਸ ਤੇ ਪੇਮੈਂਟ ਸੈਂਡ ਕਰਕੇ ਆਪਣੀ ਕੀ ਹੈ ਬੁਕਿੰਗ ਕਰਵਾ ਸਕਦੇ ਹੈਗੇ ਹੋ। ਤੁਸੀਂ ਗੂਗਲ ਪੇ, ਫੋਨਪੇ, ਪੇਟੀਐਮ ਕਰ ਸਕਦੇ ਹੋ। ਐਡਰੈਸ ਦੇ ਵਿੱਚ ਤੁਹਾਨੂੰ ਆਪਣਾ name, pin code, city, village, post office ਦਾ ਐਡਰੈਸ ਰਾਈਟ ਕਰਕੇ, ਪ੍ਰੋਪਰ ਐਡਰੈਸ ਰਾਈਟ ਕਰਕੇ ਸਾਨੂੰ ਸੈਂਡ ਕਰਨਾ ਹੋਏਗਾ। ਜਿਹੜਾ ਸੂਟ ਲੈਣਾ ਉਹਦੀ ਪਿਕ ਐਂਡ ਪੇਮੈਂਟ the screenshot. ਤਾਂ ਇਸ ਤਰ੍ਹਾਂ ਤੁਸੀਂ ਆਰਡਰ ਪਲੇਸ ਕਰ ਸਕਦੇ ਹੈਗੇ ਹੋ। ਨੰਬਰ ਸਕਰੀਨ ਤੇ ਮੈਂਸ਼ਨ ਹੈਗਾ, ਜਲਦੀ ਕਰੋ ਜੀ, ਆਫਰ ਲਿਮਟਿਡ ਸਮੇਂ ਲਈ ਹੈ। Thank you.